ਸਰਪੰਚ ਸਾਹਿਬ, ਕਦੀ ਇਦਾਂ ਦੀ ਸਥਿਤੀ ਬਣੀ ਜਿਵੇਂ 23 ਚ ਵੀ ਆਏ ਸੀ ਹੜ੍ਹ?
ਨਹੀਂ, ਨਹੀਂ, ਨਹੀਂ ਜੀ, ਉਦੋਂ ਇੱਧਰ ਨਹੀਂ ਆਇਆ ਪਾਣੀ, ਪਿੱਛੇ ਪਿੱਛੇ ਰਿਹਾ ਸੀ। ਇਹ ਪਹਿਲੀ ਵਾਰੀ ਆਇਆ, 88 ਤੋਂ ਬਾਅਦ ਹੁਣ ਪਹਿਲੀ ਵਾਰੀ ਆਇਆ ਪਾਣੀ ਇੱਥੇ।
ਹੁਣ ਮੌਜੂਦਾ ਜੇ ਸਥਿਤੀ ਦੀ ਗੱਲ ਕਰੀਏ, ਕੀ ਸਥਿਤੀ ਹੈਗੀ ਆ? ਲੋਕ ਕਾਫੀ ਸਹਿਮੇ ਨਜ਼ਰ ਆ ਰਹੇ ਨੇ।
ਲੋਕ ਸਹਿਮੇ ਆ ਜੀ, ਬੱਤੀ ਕੱਲ੍ਹ ਦੀ ਬੰਦ ਆ, ਪਾਣੀ ਪੂਣੀ ਮੁੱਕੇ ਪਏ ਆ ਘਰਾਂ 'ਚੋਂ ਸਾਰਾ ਹੀ, ਤੇ ਬਿਜਲੀ ਆਉਣ ਨਹੀਂ ਡਈ।
ਤੇ ਰਾਤ ਨੂੰ ਸਰਪੰਚ ਸਾਹਿਬ, ਦਰਾਂਗਲੇ ਕਾਫੀ ਜ਼ਿਆਦਾ ਵੀਡੀਓ ਵਾਇਰਲ ਹੋ ਰਹੀਆਂ ਸੀ ਕਿ ਪਾਣੀ ਆ ਗਿਆ ਵਾ, ਤੇ ਉਸ ਸਮੇਂ ਇੱਥੇ ਪਾਣੀ ਹੈਗਾ ਸੀ ਕਿ ਜਾਂ
ਨਹੀਂ, ਨਹੀਂ, ਉਦੋਂ ਹੈ ਨਹੀਂ, ਰਾਤ ਹੈ ਨਹੀਂ ਜੀ, ਕੱਲ੍ਹ ਸ਼ਾਮ ਤੱਕ ਪਾਣੀ ਹੈ ਨਹੀਂ, ਰਾਤ ਰਾਤ ਹੀ ਆਇਆ ਪਾਣੀ।
ਗੁਰਦਾਸਪੁਰ ਤੋਂ ਮਹਿਜ 6 ਕਿਲੋਮੀਟਰ ਦੂਰ ਆ ਪਿੰਡ ਮਗਰਮੁਦੀਆ, ਤੇ ਇੱਥੇ ਵੀ ਜਿਹੜਾ ਪਾਣੀ ਆ ਉਹ ਆ ਚੁੱਕਿਆ ਵਾ। ਸੋ ਜਿਹੜੇ ਲੋਕ ਨੇ ਇੱਥੋਂ ਦੇ, ਉਹ ਦੇਖ ਰਹੇ ਨੇ ਪਾਣੀ ਦੀ ਜਿਹੜੀ ਸਥਿਤੀ ਆ। ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਪਿੰਡ ਵਾਸੀ ਨੇ, ਪਿੰਡ ਵਾਸੀ ਵੀ ਜਿਹੜੇ ਦੇਖ ਰਹੇ ਨੇ, ਸਹਿਮੇ ਹੋਏ ਨੇ ਲੋਕ, ਕਿਉਂਕਿ ਪਾਣੀ ਜਿਹੜਾ ਵਾ 88 ਤੋਂ ਬਾਅਦ ਹੁਣ ਇੱਥੇ ਆਇਆ ਵਾ। ਪਿੰਡ ਦੇ ਜਿਹੜੇ ਸਰਪੰਚ ਨੇ ਉਹ ਸਾਡੇ ਨਾਲ ਮੌਜੂਦ ਨੇ, ਨਾਲ ਗੱਲਬਾਤ ਕਰ ਲੈਂਦੇ ਆ। ਸਰਪੰਚ ਸਾਹਿਬ, ਪਾਣੀ ਮਗਰਮੁਦੀਆ ਤੱਕ ਵੀ ਆ ਗਿਆ, ਮਹਿਜ 6 ਕਿਲੋਮੀਟਰ ਦੂਰ ਆ ਸ਼ਹਿਰ ਤੋਂ, ਤੇ ਕੀ ਸਥਿਤੀ ਹੈਗੀ ਆ ਮੌਕੇ ਦੀ?
ਸਥਿਤੀ ਪਾਣੀ ਵੇਖੋ ਜੀ, ਜੇ ਤੇ ਪਿੱਛੋਂ ਨਾ ਪਾਣੀ ਹੋਰ ਛੱਡਿਆ, ਫਿਰ ਤੇ ਪਾਣੀ ਵਧੇਗਾ ਅੱਗੇ ਨੂੰ, ਠੀਕ ਹੈ ਨਾ ਜੀ? ਤੇ ਕਹਿ ਰਹੇ ਆ ਵੀ ਛੱਡ ਰਹੇ ਆ ਪਾਣੀ, 2 ਲੱਖ ਕਿਊਬਿਕ ਕਿੰਨਾ ਪਾਣੀ ਹੋਰ ਛੱਡ ਰਹੇ ਆ। ਤੇ
ਪਹਿਲਾਂ ਵੀ ਸਰਪੰਚ ਸਾਹਿਬ ਕਦੀ ਇਦਾਂ ਦੀ ਸਥਿਤੀ ਬਣੀ ਜਿਵੇਂ 23 ਚ ਵੀ ਆਏ ਸੀ ਹੜ੍ਹ?
ਨਹੀਂ, ਨਹੀਂ, ਨਹੀਂ ਜੀ, ਉਦੋਂ ਇੱਧਰ ਨਹੀਂ ਆਇਆ ਪਾਣੀ, ਪਿੱਛੇ ਪਿੱਛੇ ਰਿਹਾ ਸੀ। ਇਹ ਪਹਿਲੀ ਵਾਰੀ ਆਇਆ, 88 ਤੋਂ ਬਾਅਦ ਹੁਣ ਪਹਿਲੀ ਵਾਰੀ ਆਇਆ ਪਾਣੀ ਇੱਥੇ।
ਹੁਣ ਮੌਜੂਦਾ ਜੇ ਸਥਿਤੀ ਦੀ ਗੱਲ ਕਰੀਏ, ਕੀ ਸਥਿਤੀ ਹੈਗੀ ਆ? ਲੋਕ ਕਾਫੀ ਸਹਿਮੇ ਨਜ਼ਰ ਆ ਰਹੇ ਨੇ।
ਲੋਕ ਸਹਿਮੇ ਆ ਜੀ, ਬੱਤੀ ਕੱਲ੍ਹ ਦੀ ਬੰਦ ਆ, ਪਾਣੀ ਪੂਣੀ ਮੁੱਕੇ ਪਏ ਆ ਘਰਾਂ 'ਚੋਂ ਸਾਰਾ ਹੀ, ਤੇ ਬਿਜਲੀ ਆਉਣ ਨਹੀਂ ਡਈ। ਤੇ ਬਾਕੀ ਆ ਵੀ ਹਜੇ ਪਿੰਡ 'ਚ ਬਚਾਅ ਵਾ, ਘਰਾਂ 'ਚ ਪਾਣੀ ਨਹੀਂ ਵੜਿਆ।
ਇੱਕ ਸਰਪੰਚ ਸਾਹਿਬ, ਆਪਾਂ ਦੇਖ ਰਹੇ ਅੱਗੇ ਤੁਹਾਡੇ ਪਿੰਡ ਦੇ ਨੌਜਵਾਨ ਅੱਗੇ ਖਾਣ ਪੀਣ ਦਾ ਸਮਾਨ ਜਾਂ ਹੋਰ ਚੀਜ਼ਾਂ ਭੇਜ ਰਹੇ, ਹਾਲਾਂਕਿ ਉਹਨਾਂ ਦੇ ਆਪਣੇ ਪਿੰਡ ਵੀ ਪਾਣੀ ਆ ਗਿਆ ਵਾ ਤੇ ਉਹ ਸੇਵਾ ਕਰ ਰਹੇ ਆ।
ਨਹੀਂ, ਨਹੀਂ, ਸ਼ਹਿਰੋਂ ਵੀ ਬੰਦੇ ਆ ਰਹੇ ਆ ਜੀ, ਜਿਹੜੇ ਆਪਣੇ ਦੋਸਤ ਮਿੱਤਰ ਆ, ਸਾਰੇ ਫੋਨ ਕਰਨ ਡਏ ਆ, ਕੋਈ ਦੁੱਧ ਲੈ ਕੇ ਆਉਣ ਡਿਆ, ਕੋਈ ਕੁਛ ਲੈ ਕੇ ਆਉਣ ਡਿਆ, ਉਹ ਅਸੀਂ ਅੱਗੇ ਪਹੁੰਚਾਵਾਂਗੇ ਇੱਥੋਂ, ਕਿਸੇ ਤਰ੍ਹਾਂ ਵੀ ਪਹੁੰਚਾਈਏ, ਟਰਾਲੀਆਂ ਟਰੈਕਟਰ ਤੇ।
ਪੰਜਾਬੀਆਂ 'ਚ ਬੜਾ ਜਜ਼ਬਾ ਹੁੰਦਾ, ਜੇ ਕਿਤੇ ਕੋਈ ਮੁਸੀਬਤ ਆਉਂਦੀ ਹੈ ਤੇ ਝੱਟ ਸੇਵਾ ਵਾਸਤੇ ਹਾਜ਼ਰ।
ਨਹੀਂ, ਨਹੀਂ, ਸਾਰੇ ਅਸੀਂ ਤੇ ਇੱਥੇ ਹਾਜ਼ਰ ਹਾਂ ਜੀ, ਸਵੇਰ ਦੇ ਪਿੰਡ ਵਾਲਿਆਂ ਦੇ ਨਾਲ ਆ ਇੱਥੇ। ਸਾਰਾ ਕੰਮ ਵੇਖਣ ਡਏ ਆ, ਕਿਸੇ ਨੂੰ ਕੋਈ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਹੋਈ, ਇਹਦੀ ਹੱਲ ਕਰਾਂਗੇ ਪਿੰਡ 'ਚ।
ਤੇ ਰਾਤ ਨੂੰ ਸਰਪੰਚ ਸਾਹਿਬ, ਦਰਾਂਗਲੇ ਕਾਫੀ ਜ਼ਿਆਦਾ ਵੀਡੀਓ ਵਾਇਰਲ ਹੋ ਰਹੀਆਂ ਸੀ ਕਿ ਪਾਣੀ ਆ ਗਿਆ ਵਾ, ਤੇ ਉਸ ਸਮੇਂ ਇੱਥੇ ਪਾਣੀ ਹੈਗਾ ਸੀ ਕਿ ਜਾਂ
ਨਹੀਂ, ਨਹੀਂ, ਉਦੋਂ ਹੈ ਨਹੀਂ, ਰਾਤ ਹੈ ਨਹੀਂ ਜੀ, ਕੱਲ੍ਹ ਸ਼ਾਮ ਤੱਕ ਪਾਣੀ ਹੈ ਨਹੀਂ, ਰਾਤ ਰਾਤ ਹੀ ਆਇਆ ਪਾਣੀ।
ਤੇ ਉਹ ਜਿਹੜੇ ਅੱਗੇ ਪਿੰਡ ਨੇ, ਕਿਉਂਕਿ ਇੱਥੇ ਤੇ ਚਲੋ ਪਾਣੀ ਥੋੜਾ ਘੱਟ ਆ, ਅੱਗੇ ਕੀ ਸਥਿਤੀ ਆ ਪਿੰਡਾਂ ਦੀ?
ਅੱਗੇ ਇਹ ਫੋਨ ਫਾਨ ਕੀਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਵੀ ਠੀਕ ਆ, ਪਾਣੀ ਘਰਾਂ 'ਚ ਉੱਥੇ ਵੀ ਨਹੀਂ ਅਜੇ ਵੜਿਆ, ਲੇਕਿਨ ਗਲੀਆਂ 'ਚ ਬਹੁਤ ਤੇਜ਼ ਪਾਣੀ ਚੱਲ ਰਿਹਾ।
ਕੀ ਅਪੀਲ ਕਰੋਗੇ ਲੋਕਾਂ ਨੂੰ ਜਾਂ ਜਿਹੜੇ
ਲੋਕਾਂ ਨੂੰ ਇਹੀ ਅਪੀਲ ਹੈ ਵੀ ਜਿਹਦੇ ਕੋਲ ਕੋਈ ਵੀ ਸਮਾਨ ਹੈਗਾ ਇੱਥੇ ਪਹੁੰਚਾਓ, ਇੱਥੋਂ ਟਰਾਲੀਆਂ ਟਰੈਕਟਰ ਲੱਦ ਕੇ ਅੱਗੇ ਭੇਜ ਦਾਂਗੇ, ਕਿਉਂਕਿ ਅੱਗੇ ਤੇ ਕੋਈ ਚੀਜ਼ ਬੰਦ ਆ ਸਾਰਾ ਹੀ। ਇੱਥੋਂ ਤੱਕ ਆ ਸਕਦੇ ਆ, ਪਿੰਡ ਤੱਕ, ਮਗਰਮੁਦੀਆ ਤੱਕ, ਜਿਹੜਾ ਵੀ ਵੀਰ ਆ ਸਕਦਾ ਕੋਈ, ਤੇ ਲਿਆਏ, ਅਸੀਂ ਅੱਗੇ ਪਹੁੰਚਾ ਦਾਂਗੇ ਨਾਲ।
ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਹੋ ਰਹੀ ਗੱਲ ਪ੍ਰਸ਼ਾਸਨ ਨਾਲ?
ਹਾਂਜੀ ਜੀ, ਆਏ ਪ੍ਰਸ਼ਾਸਨ ਹੋਈ ਹੈ, ਤਹਿਸੀਲਦਾਰ ਸਾਹਿਬ ਆਏ ਆ ਇੱਥੇ, ਆਪਣੇ ਸਕੂਲ ਆ ਨਵੋਦਿਆ ਦਬੂੜੀ, ਉੱਥੇ ਬੱਚੇ ਫਸੇ ਸੀ, ਉਹਨਾਂ ਨੂੰ ਲੈਣ ਗਏ ਆ, ਰੈਸਕਿਊ ਕਰਕੇ ਲੈਣ ਗਏ ਆ ਉਹਨਾਂ ਨੂੰ, ਇਹ ਕਿਸ਼ਤੀਆਂ ਲੈ ਕੇ ਗਏ ਆ।
ਕੀ ਲੱਗਦਾ ਹੁਣ ਆਉਣ ਵਾਲੇ ਸਮੇਂ 'ਚ ਕੀ ਸਥਿਤੀ ਹੋ ਸਕਦੀ ਆ, ਪਾਣੀ ਘਟੇਗਾ ਜਾਂ ਵੱਧ ਸਕਦਾ?
ਪਾਣੀ ਅਜੇ ਤੇ ਬਰਾਬਰ ਹੀ ਆ, ਅਜੇ ਵਧਿਆ ਨਹੀਂ ਉਹਨਾਂ, ਜਿੰਨਾ ਰਾਤ ਦਾ ਆਇਆ ਉਨਾ ਹੀ ਆ, ਪਰ ਤੇਜ਼ ਹੋਇਆ ਥੋੜਾ ਪਾਣੀ।
ਤੇਜ਼ ਹੋਇਆ ਫਲੋ।
ਹਾਂਜੀ, ਤੇ ਜੇ ਉਹਨਾਂ ਛੱਡਿਆ ਪਾਣੀ ਹੋਰ ਤੇ ਫਿਰ ਤੇ ਵਧਣਾ ਹੀ ਵਧਣਾ।
ਸੋ ਬਿਲਕੁਲ ਗੁਰਦਾਸਪੁਰ ਦੇ ਪਿੰਡ ਮਗਰਮੁਦੀਆ ਵਿਖੇ ਆਪਾਂ ਖੜੇ ਆ, ਜਿਹੜਾ ਗੁਰਦਾਸਪੁਰ ਸ਼ਹਿਰ ਤੋਂ ਸਿਰਫ 6 ਕਿਲੋਮੀਟਰ ਦੀ ਦੂਰੀ ਤੇ ਆ ਤੇ ਪਾਣੀ ਇੱਥੋਂ ਤੱਕ ਵੀ ਆ ਚੁੱਕਿਆ। ਜਿਵੇਂ ਪਿੰਡ ਦੇ ਸਰਪੰਚ ਸਾਹਿਬ ਨੇ ਇਹਨਾਂ ਦੱਸਿਆ ਕਿ 88 ਤੋਂ ਬਾਅਦ ਹੁਣ ਜਿਹੜਾ ਵਾ ਪਾਣੀ ਇੱਥੇ ਪਿੰਡ ਤੱਕ ਆਇਆ। ਹਾਲਾਂਕਿ 2023 'ਚ ਵੀ ਇਸੇ ਤਰ੍ਹਾਂ ਦੇ ਹਾਲਾਤ ਬਣੇ ਸੀ, ਪਰ ਉਦੋਂ ਇਹਨਾਂ ਪਿੰਡਾਂ ਤੱਕ ਮਾਰ ਨਹੀਂ ਸੀ ਹੋਈ। ਸੋ ਇਸ ਵਾਰ ਪਾਣੀ ਜਿਹੜਾ ਵਾ ਇਹਨਾਂ ਪਿੰਡਾਂ ਤੱਕ ਵੀ ਆ ਗਿਆ ਤੇ ਲੋਕਾਂ ਵਿੱਚ ਇੱਕ ਸਹਿਮ ਦਾ ਮਾਹੌਲ ਆ। ਪਰ ਉੱਥੇ ਜਿਹੜੇ ਨੌਜਵਾਨ ਨੇ ਉਹ ਸੇਵਾ ਕਰਨ ਵਿੱਚ ਵੀ ਪਿੱਛੇ ਨਹੀਂ ਹੈਗੇ। ਜਿੰਨੀ ਵੀ ਉਹਨਾਂ ਕੋਲ ਸੇਵਾ ਹੋ ਰਹੀ ਆ ਉਹ ਇੱਥੇ ਲੈ ਕੇ ਆ ਰਿਹਾ, ਅੱਗੇ ਪਿੰਡਾਂ ਵਿੱਚ ਵੀ ਪਹੁੰਚਾ ਰਿਹਾ। ਸੋ ਅੱਗੇ ਜਿਹੜੀ ਕੀ ਸਥਿਤੀ ਆ ਪਿੰਡਾਂ ਦੀ, ਉਹ ਵੀ ਜਿਹੜੀ ਆ ਤੁਹਾਡੇ ਨਾਲ ਜਲਦੀ ਸਾਂਝੀ ਕਰਦੇ ਆ।